ਸਾਨੂੰ ਕਿਸੇ ਨੇ ਟੈਲੀਫੋਨ ਕੀਤਾ, ਮਿਲਣਾ ਚਾਹੁੰਦਾ ਸੁਧਾਰ ਦੇ ਵਿੱਚ, ਮੈਂ ਨਾਮ ਨਹੀਂ ਲੈਣਾ, ਬਾਅਦ 'ਚ ਦੱਸਾਂਗੇ ਕਿਤੇ। ਉਹ ਇੱਕ ਨੇ ਫੋਨ ਕਰਕੇ ਕਿਹਾ ਜੀ ਤੁਹਾਨੂੰ ਮਿਲਣਾ ਚਾਹੁੰਦਾ ਸੀ। ਰਸਤੇ 'ਚ ਮੈਂ ਤੇ ਜੋਧਾ ਸਾਹਿਬ ਨੇ ਬ੍ਰੇਕ ਮਾਰੀ, ਤਾਂ ਉਹਨੇ ਦੱਸਿਆ ਕਿ ਜਥੇਦਾਰ ਕਾਉਂਕੇ ਨੂੰ ਜਿਸ ਦਿਨ ਸ਼ਹੀਦ ਕੀਤਾ ਗਿਆ ਸੀ, ਉਹਦੀ ਖਬਰ ਲੱਗੀ ਸੀ ਅਖਬਾਰ 'ਚ। ਉਸ ਦੇ ਨਾਲ ਇੱਕ ਖਬਰ ਪੜ੍ਹਾਈ ਉਹਨੇ, ਇੱਕ ਲਖਬੀਰ ਸਿੰਘ ਸਿਉਣੇ ਪਿੰਡ ਜੈਸਾ ਕੋਈ ਇਹੋ ਜਿਹਾ ਪਿੰਡ ਹੈ ਵੀ ਇਹ ਵੀ ਉਸ ਦਿਨ ਦਾ ਭਗੌੜਾ ਹੈ ਜੀ, ਮਾਰਤਾ ਸੀ ਸਾਡਾ ਮੁੰਡਾ ਵੀ ਫੜ ਕੇ, ਪਰ ਕਿਹਾ ਸੀ ਇਹ ਭਗੌੜਾ ਹੈ, ਤੇ ਸਾਨੂੰ ਕਿਸੇ ਨੇ ਭੋਗ ਨਹੀਂ ਪਾਉਣ ਦਿੱਤਾ ਅੱਜ ਤੱਕ। ਆ 3 ਦਿਨ ਪਹਿਲਾਂ ਜੀਰੇ ਵਿੱਚ ਇਹਨਾਂ ਨੇ ਦੋ ਮੁੰਡੇ ਮਾਰੇ ਆ, ਉਹਦੇ 'ਚ ਵੀ ਇੱਕ ਮੁੰਡਾ ਜਿਹੜਾ ਹੈਗਾ ਬਿਲਕੁਲ ਘਰੋਂ ਜਾ ਕੇ ਮਾਰ ਦਿੱਤਾ। ਬਹੁਤ ਏਜੰਸੀਆਂ ਦੀਆਂ ਡੂੰਘੀਆਂ ਜਿਹੜੀਆਂ ਮਤਲਬ ਇੱਥੇ ਗੱਲਾਂ ਕਿ ਜੇ ਮੈਂ ਕਰੂੰਗਾ ਤਾਂ ਬਹੁਤ ਉੱਤੋਂ ਦੀ ਟੱਪ ਜਾਣਗੀਆਂ, ਪਰ ਜਿਹੜੇ ਲੋਕ ਸਮਝਦੇ ਆ ਉਹਨਾਂ ਨੂੰ ਤਕਲੀਫ ਹੈ ਸਾਡੇ ਵਰਗਿਆਂ ਨੂੰ। ਅੱਜ ਅਸੀਂ ਵੀ ਉਮਰ ਦੇ ਉਸ ਪੜਾਅ ਤੇ ਬੈਠੇ ਆ। ਮੈਂ ਇਸ ਮਹਿਕਮੇ ਦੀ ਨੌਕਰੀ ਕੀਤੀ ਹੈ, ਅਸੀਂ ਬਹੁਤ ਕੁਝ ਵੇਖਿਆ। ਜਿਸ ਟਾਈਮ ਦੀਆਂ ਮੈਂ ਗੱਲਾਂ ਸੁਣਾ ਰਿਹਾ ਤੁਹਾਨੂੰ, ਉਹ ਸਾਡੇ ਵਿੱਚ ਹੀ ਟੱਪਿਆ। ਜਦੋਂ ਭਰਤੀ ਨਹੀਂ ਹੋਈ ਸੀ ਉਦੋਂ ਅਸੀਂ ਵੀ ਇਹ ਪੀਲੇ ਪਟਕੇ ਬੰਨ੍ਹ ਕੇ ਦਾੜ੍ਹੀਆਂ ਫੁੱਟਦੀਆਂ ਸੀ, ਅਸੀਂ ਵੀ ਥਾਣਿਆਂ ਦੇ ਵਿੱਚ ਫੜੇ ਰਹੇ ਹਾਂ, ਕਿਉਂਕਿ ਰੌ ਚੱਲਦਾ ਸੀ, ਉਹ ਸਮਾਂ ਚੱਲਦਾ ਸੀ, ਇਹ ਜਿਹਾ ਲੱਗਦਾ ਸੀ ਵੀ ਹਾਂ ਸਾਰਾ ਕੁਝ ਉਵੇਂ ਹੋਇਆ ਵਾ। ਜੇ ਉਹਦੀ ਰਜ਼ਾ ਹੋਰ ਨਾ ਹੁੰਦੀ ਤਾਂ ਇੱਕ ਪੁਲਿਸ ਅਫਸਰ ਨਾ ਇਹ ਗੱਲਾਂ ਕਰਦਾ ਆ ਕੇ ਤੁਹਾਡੇ ਨਾਲ, ਜਿਹੜੀਆਂ ਗੱਲਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਜਿਨ੍ਹਾਂ ਨੇ ਇਹ ਹੁਲੀਏ ਪਾਏ ਹੋਏ ਆ, ਜਿਹੜੇ ਇਹ ਸਜਾਉਂਦੇ ਆ ਉਹ ਪਹਿਲਾਂ ਚੋਲੇ ਸੱਚ ਦੇ ਤੇ ਬੋਲਦੇ ਝੂਠ ਹੈ। ਅਸੀਂ ਤਾਂ ਇੱਕ ਭੈੜੇ ਮਹਿਕਮੇ ਦੀ ਡਿਊਟੀ ਕਰਕੇ ਅੱਜ ਤੁਹਾਨੂੰ ਉਹ ਗੱਲਾਂ ਦੱਸ ਰਹੇ ਜਿਹੜੀਆਂ ਡਿਊਟੀਆਂ ਉਹਨਾਂ ਦੀਆਂ ਬਣਦੀਆਂ, ਜਿਹੜੇ ਕਿ ਲੁੱਟ ਕੇ ਖਾ ਗਏ ਸਾਨੂੰ। ਪੈਸੇ ਨਾਲ ਅਮੀਰ ਕੋਈ ਹੋਇਆ ਹੁੰਦਾ ਤੇ ਬਾਦਲ ਕੇ ਅਮੀਰ ਹੋ ਜਾਂਦੇ, ਕੈਪਟਨ ਕੇ ਹੋ ਜਾਂਦੇ, ਅਡਾਨੀ ਅੰਬਾਨੀ ਹੋ ਜਾਂਦੇ। ਪੈਸਾ ਸਿਰਫ ਕਮੀਨਗੀ ਲੈ ਕੇ ਆਉਂਦਾ ਹੈ। ਜਿਹਦੇ ਜਿਹਦੇ ਬੰਦੇ ਕੋਲ ਪੈਸਾ ਆਇਆ ਉਹ ਬੰਦਾ ਘਟੀਆ ਤੇ ਕਮੀਨਾ ਹੀ ਹੁੰਦਾ ਗਿਆ, ਉਹਨੇ ਕੋਈ ਚੰਗਿਆਈ ਨਹੀਂ ਕੀਤੀ। ਜੇ ਚੰਗਿਆਈ ਕੀਤੀ ਹੈ ਤਾਂ ਰੱਬ ਦਾ ਧੋਖਾ ਕਰਨ ਵਾਸਤੇ ਹਿੱਸਾ ਦਿੱਤਾ ਰੱਬ ਨੂੰ 10 ਪੈਸੇ ਵੀ ਮੈਂ 100 ਠੱਗੇ 10 ਤੂੰ ਵੀ ਰੱਖ ਲਾ। ਕਿਹੜਾ ਰੱਬ ਤੁਹਾਡਾ ਜਿਹੜਾ ਤੁਹਾਡਾ ਦਸੰਧ ਖਾਂਦਾ ਪਾਪ ਦੀ ਕਮਾਈ ਦੇ ਵਿੱਚੋਂ? ਆਹ ਜਿਹੜਾ ਮੁਕਾਬਲਿਆਂ ਵਾਲਾ ਕੰਮ ਚੱਲਿਆ, ਮੈਂ ਗੱਲ ਤਾਂ ਸ਼ੁਰੂ ਕੀਤੀ ਸੀ ਵੀ ਇਹ ਦੁਬਾਰਾ ਫੇਰ ਸ਼ੁਰੂ ਹੋ ਗਿਆ। ਤੁਹਾਡਾ ਚੀਫ ਮਿਨਿਸਟਰ ਜਿਹੜਾ ਇੱਕ ਬਿਲਕੁਲ ਆਪਾਂ ਮੰਦਬੁੱਧੀ ਬੰਦੇ ਨੂੰ ਬਣਾ ਬੈਠੇ ਆ, ਉਹ ਐਡਵਰਟਾਈਜ਼ਮੈਂਟ ਦੇ ਰਿਹਾ ਟ੍ਰਿਬਿਊਨ ਅੰਗਰੇਜ਼ੀ ਦੇ ਵਿੱਚ, ਬਾਕੀ ਪਤਾ ਨਹੀਂ ਕਿੰਨੇ ਅਖਬਾਰਾਂ 'ਚ ਲੱਗੀ ਹੋਊਗੀ, ਜਿਹਦੇ ਵਿੱਚ ਉਹਨੇ ਸਿਹਰਾ ਲਿਖਿਆ ਆਪਣੇ ਸਿਰ ਤੇ ਲੈਣ ਦਾ ਵੀ ਜਿਹੜਾ ਆਉਣ ਵਾਲੇ ਸਮੇਂ ਵਿੱਚ ਗੈਂਗਸਟਰਾਂ ਨੂੰ ਐਲੀਮੀਨੇਸ਼ਨ ਲਫ਼ਜ਼ ਹੁੰਦਾ ਖਾਤਮਾ ਕਰ ਦੇਣ ਦਾ, ਵੀ ਖਾਤਮਾ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਨੇ ਚੱਕ ਲਈ ਹੈ। ਜਿਵੇਂ ਇਹ ਦੁਸ਼ਮਣ ਹੁੰਦੇ, ਜਿਵੇਂ ਪਤਾ ਨਹੀਂ ਕਿੱਥੋਂ ਆ ਕੇ ਤੁਹਾਨੂੰ ਲੁੱਟਣ ਆਏ ਹੁੰਦੇ, ਤੁਹਾਡੇ ਹੀ ਪੁੱਤ ਆਪਣੇ ਜਿਹਨੂੰ ਖਤਮ ਕਰਦਿਆਂ ਤੂੰ ਸਿਹਰਾ ਲੈ ਰਿਹਾ ਅੱਜ, ਇਹ ਤੇਰੇ ਘਰੇ ਨਹੀਂ ਕੋਈ ਪੁੱਤ ਜੰਮਿਆ, ਜੇ ਜੰਮਿਆ ਹੁੰਦਾ ਫਿਰ ਪੁੱਛਦੇ ਤੈਨੂੰ। ਜਿਨ੍ਹਾਂ ਦੇ ਘਰੇ ਇਹ ਗੈਂਗਸਟਰ ਪੈਦਾ ਹੋਏ ਆ ਉਹਨਾਂ ਤੋਂ ਪੁੱਛੋ, ਉਹ ਜਦੋਂ ਸਰੀਂਹ ਬੰਨ੍ਹੇ ਸੀ, ਜਦੋਂ ਬੱਚੇ ਪੈਦਾ ਹੋਏ ਸੀ, ਉਦੋਂ ਪਤਾ ਸੀ ਇਹ ਗੈਂਗਸਟਰ ਬਣਨਗੇ? ਇਹ ਟੈਲੈਂਟਡ ਯੂਥ ਹੈ, ਮੈਂ ਕਹਿੰਦਾ ਹੁੰਦਾ ਇਹ ਯੋਗ ਯੂਥ ਸੀ ਜਿਹੜੇ ਮਤਲਬ ਵੱਧ ਬੁੱਧੀ ਵਾਲੇ, ਵੱਧ ਸਮਰੱਥਾ ਵਾਲੇ, ਜਿਨ੍ਹਾਂ ਨੂੰ ਸਹੀ ਜਗ੍ਹਾ ਨਹੀਂ ਮਿਲੀ, ਸਹੀ ਐਜੂਕੇਸ਼ਨ ਨਹੀਂ ਮਿਲੀ, ਉਹ ਇਸ ਪਾਸੇ ਤੁਰੇ। ਇੱਕ ਤਾਂ ਮੈਂ ਬੇਨਤੀ ਕਰਦਾ, ਕਹਿ ਦਿੰਦੇ ਆ ਇਹ ਆਗੂ ਲਫ਼ਜ਼ ਜਿਹੜਾ ਹੁੰਦਾ ਬਹੁਤ ਵੱਡਾ ਹੁੰਦਾ। ਅਸੀਂ ਸੰਘਰਸ਼ ਕਰਨ ਵਾਲੇ ਲੋਕ ਹਾਂ। ਆਗੂ ਅਜੇ ਨਾ ਹੀ ਬਣੀਏ ਚੰਗਾ। ਆਗੂ ਜਿਹੜੇ ਬਣ ਗਏ ਹੋਏ ਉਹ ਅਗਾਂਹ ਹੀ ਚਲੇ ਗਏ, ਉਹਨਾਂ ਨੇ ਮੁੜ ਕੇ ਪਿੱਛੇ ਮੁੜ ਕੇ ਵੇਖਿਆ ਹੀ ਨਹੀਂ ਤੇ ਪੰਜਾਬ ਉੱਥੇ ਰਹਿ ਗਿਆ।
ਤੇ ਆਗੂਆਂ ਤੋਂ ਤਾਂ ਸਾਨੂੰ ਬਚਾ ਹੀ ਰੱਖੋ, ਆਪਾਂ ਸੰਘਰਸ਼ੀ ਹੀ ਰਹੀਏ ਤਾਂ ਚੰਗੀ ਗੱਲ ਹੈ। ਆਉਣ ਵਾਲੇ ਸਮੇਂ 'ਚ ਜਿੰਨਾ ਵੀ ਸਮਾਂ ਲੱਗੇਗਾ ਅਸੀਂ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗੇ, ਪਰ ਲੱਗਣਾ ਤੁਸੀਂ ਅੱਗੇ ਹੈ, ਜਿੱਤਣਾ ਤੁਸੀਂ ਹੈ, ਤੁਹਾਡੀ ਸਟਰੈਂਥ ਦੇ ਨਾਲ ਸਾਰਾ ਕੁਝ ਹੋਣਾ। ਸਾਡੀ ਸਟਰੈਂਥ ਇੱਕ ਸਭ ਤੋਂ ਵੱਡੀ ਹੈ ਕਿ ਅਸੀਂ ਸੱਚੇ ਹਾਂ। ਇਹਦੇ ਵਿੱਚ ਕੋਈ ਦੋ ਪੈਸਿਆਂ ਦਾ ਵੀ ਕਿਤੇ ਕੋਈ ਦਿੱਕਤ ਨਹੀਂ, ਜਿੱਥੇ ਕੋਈ ਬਹਿ ਕੇ ਟੇਬਲ ਤੇ ਗੱਲ ਕਰਨੀ ਪਊਗੀ ਤਾਂ ਜਿਹੜਾ ਮਰਜ਼ੀ ਸਾਡੇ ਨਾਲ ਬੈਠ ਕੇ ਗੱਲ ਕਰ ਲਵੇ, ਸਾਨੂੰ ਸਾਬਤ ਕਰ ਦੇਵੇ ਅਸੀਂ ਜਿੱਥੇ ਗਲਤ ਹੈ। ਆ 2-3 ਦਿਨ ਪਹਿਲਾਂ SSP ਨੂੰ ਮਿਲ ਕੇ ਆਏ ਸੀ, ਤੁਹਾਨੂੰ ਦੱਸਿਆ ਦਾ ਵੀ ਠੀਕ ਹੈ ਇਹ ਘਟਨਾ ਵਾਪਰ ਗਈ, ਤੁਸੀਂ ਵੀ ਜੋ ਕੁਝ ਕਰ ਬੈਠੇ ਹੋ ਆਪਣਾ ਹੋਸ਼ ਗਵਾ ਬੈਠੇ, ਜੋਸ਼ ਦੇ ਵਿੱਚ ਵੀ ਸਾਡਾ ਮੁਲਾਜ਼ਮ ਮਰਿਆ, ਤੇ ਉਹਨੂੰ ਤਫਸੀਲ 'ਚ ਉਹਦੀ ਤਫਤੀਸ਼ ਕਰਨ ਦੀ ਬਜਾਏ ਉਹਦੇ ਗਾਂਹ ਆਉਣ ਵਾਲੇ ਜਿਹੜੇ ਕੁਝ ਰਿਜ਼ਲਟ ਇਹੋ ਜਿਹੇ ਤੁਸੀਂ ਕੱਢ ਬੈਠੇ, ਜਿਹੜੇ ਹੋ ਜਾਂਦਾ ਪਰਿਵਾਰ ਦੇ ਵਿੱਚ ਜੇ ਕੋਈ ਨੁਕਸਾਨ ਹੋ ਜਾਵੇ ਤਾਂ ਤੁਸੀਂ ਜੱਟ ਤੇ ਨਿਉਲੇ ਵਾਲੀ ਗੱਲ ਸੁਣੀ ਹੋਣੀ ਹੈ, ਉਹ ਲਹੂ ਵੇਖ ਕੇ ਨਿਉਲਾ ਮਾਰਤਾ ਸੀ ਜੱਟ ਨੇ। ਇਹ ਹੋਇਆ ਇਹਨਾਂ ਕੋਲ, ਇਹਨਾਂ ਨੂੰ ਇਹ ਲੱਗਿਆ ਕਿ ਸਾਡਾ ਮੁਲਾਜ਼ਮ ਉਹਨਾਂ ਨੇ ਮਾਰ ਦਿੱਤਾ। ਪਹਿਲੀ ਗੱਲ ਆਈ ਐਵੇਂ, ਮੀਡੀਆ ਨੇ ਇਸ ਨੂੰ ਹਾਈਪ ਦਿੱਤਾ, ਸਭ ਤੋਂ ਵੱਡਾ ਕਸੂਰ ਮੀਡੀਆ ਦਾ ਇਹਦੇ ਵਿੱਚ। ਜਿਹੜੀਆਂ ਪਹਿਲੀਆਂ ਤੁਸੀਂ ਜੇ ਸੁਣੋ ਉਹ ਵੀਡੀਓ ਕਲਿੱਪਸ ਤਾਂ ਸਿੱਧਾ ਹੀ ਇਹ ਗਿਆ ਵੀ ਕਬੱਡੀ ਖਿਡਾਰੀਆਂ ਨੇ ਕਤਲ ਕਰ ਦਿੱਤਾ, ਅੱਧੇ ਘੰਟੇ ਬਾਅਦ ਹੀ ਚੱਲ ਪਿਆ ਸੀ। ਇਹ ਸਭ ਤੋਂ ਵੱਡਾ ਦੋਸ਼ ਮੀਡੀਆ ਦਾ। ਅੱਜ ਮੀਡੀਆ ਦੇ ਵਿੱਚ ਕੋਈ ਇਹੋ ਜਿਹਾ ਅਦਾਰਾ ਨਹੀਂ ਹੈਗਾ ਜਿਹੜਾ ਖਬਰ ਜਿਹੜੀ ਹੈਗੀ ਆ ਉਹਦੀ ਤਹਿ 'ਚ ਜਾ ਕੇ ਖਬਰ ਦੇਵੇ। ਸੁਣ ਕੇ ਖਬਰ ਜਿਹੜੀ ਹੈਗੀ ਗਾਂਹ ਜਾਰੀ ਕੀਤੀ ਜਾਂਦੀ ਹੈ, ਤੇ ਸੁਣੀ ਖਬਰ ਤਾਂ ਉਹੀ ਹੁੰਦੀ ਹੈ ਜਿਹੜੀ ਇੱਕ ਕੰਨ ਤੋਂ ਦੂਜੇ, ਇੱਕ ਮੂੰਹ ਤੋਂ ਦੂਜੇ ਮੂੰਹ ਤੇ ਹੋਵੇ। ਇਹ ਇਸ ਕਰਕੇ ਇਹ ਗੱਲ ਵੱਡੀ ਹੋਈ। ਹੋਰ ਵੀ ਹੁੰਦੀਆਂ, ਇਹ ਨਹੀਂ ਹੁੰਦੀਆਂ। ਮੀਡੀਆ ਟ੍ਰਾਇਲ ਹੋ ਕੇ ਮੁਕੱਦਮੇ ਲੋਕ ਫਾਂਸੀ ਤੱਕ ਚੜਾ ਦਿੱਤੇ ਗਏ ਕਿਉਂਕਿ ਮੀਡੀਆ 'ਚ ਰੌਲਾ ਪੈ ਗਿਆ ਸੀ। ਆ ਪਿੱਛੇ ਇੱਕ ਰੇਪ ਕੇਸ ਹੋਇਆ ਸੀ ਬਾਹਰਲੇ ਕਿਸੇ ਸਟੇਟ 'ਚ, 4 ਮੁਲਾਜ਼ਮਾਂ ਨੂੰ ਅਗਲੇ ਦਿਨ ਗੋਲੀ ਮਾਰ ਦਿੱਤੀ ਸੀ ਪੁਲਿਸ ਨੇ, ਸਾਰੀ ਦੁਨੀਆ ਨੂੰ ਪਤਾ ਫੜ ਕੇ ਮਾਰੇ ਆ, ਕਿਉਂਕਿ ਮੀਡੀਆ 'ਚ ਟ੍ਰਾਇਲ ਹੋ ਗਿਆ ਸੀ, ਸਾਰਾ ਇੰਡੀਆ 'ਚ ਰੌਲਾ ਪੈ ਗਿਆ ਸੀ, ਚੱਕ ਕੇ ਗੋਲੀ ਮਾਰ ਦਿਓ। ਫਿਰ ਅਮਨ ਕਾਨੂੰਨ ਕਿੱਥੇ ਹੈ, ਫਿਰ ਸੰਵਿਧਾਨ ਕਿੱਥੇ ਹੈ ਤੁਹਾਡਾ? ਫਿਰ ਕੀ ਲੋੜ ਹੈ ਇਹਨਾਂ ਪੁਲਿਸਾਂ ਦੀ, ਕੀ ਲੋੜ ਹੈ ਇਹਨਾਂ ਮਿਲਟਰੀਆਂ ਦੀ, ਜੇ ਲੋਕਾਂ ਨੇ ਇਨਸਾਫ ਕਰਨੇ ਤਾਂ ਜੇ ਲੋਕਾਂ ਨੇ ਇਹ ਹੱਲ ਕਰਨਾ, ਇਹ ਲੋਕਾਂ ਦਾ ਹੱਲ ਹੀ ਹੈ। ਜੇ ਆਪਾਂ ਪੁਲਿਸ ਜਿਹੜੀ ਹੈਗੀ ਹੈ ਇਹ ਮੁਕਾਬਲੇ ਬਣਾਉਂਦੀ ਹੈ, ਇਹ ਉਹ ਲਾ ਜਿਹੜਾ ਜੰਗਲ ਰਾਜ ਹੈ, ਪਰ ਜੰਗਲ ਰਾਜ ਤਾਂ ਲੋਕ ਆਪੇ ਦੇਖ ਲੈਣਗੇ। ਫਿਰ ਤੁਸੀਂ ਕਾਹਦੇ ਵਾਸਤੇ ਸਾਡੇ ਤੇ ਬੈਠ ਕੇ ਸਰਕਾਰ ਬਣ ਕੇ ਟੈਕਸਾਂ ਨਾਲ ਲੁੱਟ ਕੇ ਸਾਨੂੰ ਤੇ ਫਿਰ ਸਾਡੇ ਤੇ ਜਿਹੜੇ ਹਕੂਮਤ ਕਰ ਰਹੇ ਹੋ, ਫਿਰ ਇਹ ਫੈਸਲੇ ਤਾਂ ਲੋਕ ਆਪ ਹੀ ਕਰ ਲੈਣਗੇ। ਪਿੰਡ ਜਦੋਂ ਜਿਉਂਦਾ ਸੀਗਾ, ਜਦੋਂ ਪਿੰਡ ਸਾਡੇ ਜਿਉਂਦੇ ਸੀ ਤਾਂ ਕਤਲਾਂ ਦੇ ਰਾਜੀਨਾਮੇ ਵੀ ਹੋ ਜਾਂਦੇ ਸੀ। ਬੜੇ ਬੜੇ ਵੱਡੇ ਜਿਹੜੇ ਹੁੰਦੀਆਂ ਤਕਲੀਫਾਂ ਸੀਗੀਆਂ, ਆਪਸ 'ਚ ਬਹਿ ਕੇ ਨਜਿੱਠ ਲੈਂਦੇ ਸੀ ਅਸੀਂ, ਉਦੋਂ ਲੋੜ ਨਹੀਂ ਪੈਂਦੀ ਸੀ, ਉਦੋਂ ਪਤਾ ਸੀ ਕਿ ਅਸੀਂ ਆਪ ਹੀ ਨਿਬੇੜਨਾ। ਹੁਣ ਇਹਨਾਂ ਥਾਣਿਆਂ ਕਚਹਿਰੀਆਂ ਨੇ ਸਾਡੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਇਹ ਜਦੋਂ ਨਹੀਂ ਸੀ ਬੜੀ ਸ਼ਾਂਤੀ ਸੀ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਤੋਂ ਤਾਂ ਆਪਾਂ ਗੱਲਾਂ ਬਾਤਾਂ ਕਰਦੀਆਂ ਰਹਿਣਾ ਇਹ ਇਹਨਾਂ ਬਾਰੇ ਕਿ ਤਾਂ ਕਿ ਪਿੰਡਾਂ 'ਚ ਜਾਗਰੂਕਤਾ ਆਵੇ ਤੇ ਅਸੀਂ ਦੁਬਾਰਾ ਪੰਜਾਬ ਨੂੰ ਜਿਉਂਦਾ ਕਰੀਏ। ਇਹ ਤਾਂ ਉਸ ਕੜੀ ਵਿੱਚ ਹੈ।
ਆਹ ਜਿਹੜੀ ਗੱਲ ਤੇ ਆਪਾਂ ਇਕੱਠੇ ਹੋਏ ਆ, ਠੀਕ ਹੈ, ਚਾਰ ਕਬੱਡੀ ਖਿਡਾਰੀਆਂ ਨਾਲ ਇਹ ਜੁੜੀ ਹੋਈ ਘਟਨਾ ਹੈ। ਗੱਲ ਘਟਨਾ ਨਾਲ ਹੈ, ਕਿਹਦੇ ਨਾਲ ਜੁੜੀ ਹੋਈ ਇਹਦੇ ਨਾਲ ਨਹੀਂ ਹੈ। ਕਿਸੇ ਨਾਲ ਵੀ ਕੱਲ੍ਹ ਨੂੰ ਵਾਪਰ ਸਕਦੀ ਸੀ, ਕੋਈ ਹੋਰ ਖਿਡਾਰੀ ਹੋ ਸਕਦਾ ਸੀ, ਕੋਈ ਹੋਰ ਹੋ ਸਕਦਾ ਸੀਗਾ। ਗੱਲ ਘਟਨਾ ਦੀ ਹੈ, ਗੱਲ ਉਹ ਹੈ ਜਿਹੜੀ ਮਾੜਾ ਟਾਈਮ, ਮਾੜਾ ਦੌਰ ਜਿਹੜਾ ਸਾਨੂੰ ਅਜੇ ਭੁੱਲਿਆ ਨਹੀਂ ਹੈਗਾ। 90ਆਂ ਦਾ ਜੋ ਕੁਝ ਹੋਇਆ ਪੰਜਾਬ ਦੇ ਵਿੱਚ, ਜਿੰਨੀਆਂ ਫਿਗਰਾਂ ਆਪਣੇ ਸਾਹਮਣੇ ਹੈ, 35,000 ਕਹਿੰਦੇ ਅਸੀਂ ਸਾਡਾ ਨੌਜਵਾਨ ਮਾਰਿਆ ਗਿਆ, 25,000 ਲਾਸ਼ਾਂ ਜਸਵੰਤ ਸਿੰਘ ਖਾਲੜਾ ਨੇ ਲੱਭ ਲਈਆਂ। ਉਸ ਤੋਂ ਇਲਾਵਾ ਵੀ ਬਹੁਤ ਕੁਝ ਹੈਗਾ। ਅਸੀਂ 3 ਦਿਨ ਪਹਿਲਾਂ ਇੱਥੋਂ ਜਾਂਦੇ ਹੋਏ ਸਾਨੂੰ ਕਿਸੇ ਨੇ ਟੈਲੀਫੋਨ ਕੀਤਾ, ਮਿਲਣਾ ਚਾਹੁੰਦਾ ਸੁਧਾਰ ਦੇ ਵਿੱਚ, ਮੈਂ ਨਾਮ ਨਹੀਂ ਲੈਣਾ, ਬਾਅਦ 'ਚ ਦੱਸਾਂਗੇ ਕਿਤੇ। ਉਹ ਇੱਕ ਨੇ ਫੋਨ ਕਰਕੇ ਕਿਹਾ ਜੀ ਤੁਹਾਨੂੰ ਮਿਲਣਾ ਚਾਹੁੰਦਾ ਸੀ। ਰਸਤੇ 'ਚ ਮੈਂ ਤੇ ਜੋਧਾ ਸਾਹਿਬ ਨੇ ਬ੍ਰੇਕ ਮਾਰੀ, ਤਾਂ ਉਹਨੇ ਦੱਸਿਆ ਕਿ ਜਥੇਦਾਰ ਕਾਉਂਕੇ ਨੂੰ ਜਿਸ ਦਿਨ ਸ਼ਹੀਦ ਕੀਤਾ ਗਿਆ ਸੀ, ਉਹਦੀ ਖਬਰ ਲੱਗੀ ਸੀ ਅਖਬਾਰ 'ਚ। ਉਸ ਦੇ ਨਾਲ ਇੱਕ ਖਬਰ ਪੜ੍ਹਾਈ ਉਹਨੇ, ਇੱਕ ਲਖਬੀਰ ਸਿੰਘ ਸਿਉਣੇ ਪਿੰਡ ਜੈਸਾ ਕੋਈ ਇਹੋ ਜਿਹਾ ਪਿੰਡ ਹੈ ਵੀ ਇਹ ਵੀ ਉਸ ਦਿਨ ਦਾ ਭਗੌੜਾ ਹੈ ਜੀ, ਮਾਰਤਾ ਸੀ ਸਾਡਾ ਮੁੰਡਾ ਵੀ ਫੜ ਕੇ, ਪਰ ਕਿਹਾ ਸੀ ਇਹ ਭਗੌੜਾ ਹੈ, ਤੇ ਸਾਨੂੰ ਕਿਸੇ ਨੇ ਭੋਗ ਨਹੀਂ ਪਾਉਣ ਦਿੱਤਾ ਅੱਜ ਤੱਕ। ਉਹਨੇ ਆਪਣੀ ਵਿਆਖਿਆ ਸੁਣਾਈ, ਉਹ ਨਾਲ ਦਾ ਸੀਗਾ ਮੁੰਡਾ, ਬਚ ਗਿਆ ਉਹਨੂੰ, ਉਹਦਾ ਭਰਾ ਮਾਰਿਆ ਸੀ। ਕਿਹਾ ਸਾਡਾ ਇਹ ਹੈ ਵੀ ਅਸੀਂ ਢਿੱਡ 'ਚ ਪਾਈ ਬੈਠੇ, ਸਾਨੂੰ ਭੋਗ ਨਹੀਂ ਪਾਉਣ ਦਿੱਤਾ ਗਿਆ। ਔਰ ਮੈਂ ਤਾਂ ਇਹ ਜ਼ਿਕਰ ਕੀਤਾ ਵੀ ਇਹੋ ਜਿਹੇ ਹਜ਼ਾਰਾਂ ਕੇਸ ਹੈ ਜਿਹੜੇ ਸਾਨੂੰ ਪਤਾ ਹੀ ਨਹੀਂ ਹੈ, ਜਿਹੜੇ ਅੱਜ ਭਗੌੜੇ ਬਣਾਏ ਦੇ ਅੱਤਵਾਦ ਟਾਈਮ ਦੇ, ਉਹਨਾਂ ਨੂੰ ਹੁਕਮ ਨਹੀਂ ਹੈਗਾ ਕਿ ਉਹ ਇਹ ਵੀ ਕਰ ਦੇਣ ਵੀ ਹਾਂ ਅਸੀਂ ਇਹਨੂੰ ਡਿਕਲੇਅਰ ਕਰ ਦਈਏ ਵੀ ਸਾਡਾ ਮਰਿਆ ਹੋਇਆ, ਭਗੌੜੇ ਬਣਾਏ ਹੋਏ ਆ। ਇਹੋ ਜਿਹੇ ਪਤਾ ਨਹੀਂ ਅਣਗਿਣਤ ਹਜ਼ਾਰਾਂ ਹੋਰ ਜਿਹੜੇ ਹੈਗੇ ਆ ਨੁਕਸਾਨ ਪੰਜਾਬ ਨੇ ਝੱਲੇ ਆ। ਅਸੀਂ ਉਸ ਸਮੇਂ ਦੇ ਖੁਦ ਯੰਗਸਟਰ ਸੀਗੇ ਜਦੋਂ ਇਹ ਦੌਰ ਚੱਲਦਾ ਸੀਗਾ, ਬਹੁਤ ਚੀਜ਼ਾਂ ਵੇਖੀਆਂ ਹੋਈਆਂ। ਉਹ ਕਰਮਾਂ 'ਚ ਲਿਖਿਆ ਹੋਇਆ ਸੀ ਕਿ ਪੁਲਿਸ ਦੀ ਨੌਕਰੀ ਕਰਨੀ ਸੀ, ਨਹੀਂ ਤਾਂ ਪਤਾ ਨਹੀਂ ਉਦੋਂ ਜਿਹੜੀ ਹਵਾ ਚੱਲਦੀ ਸੀ ਕਿਹਨੂੰ ਕਿੱਧਰ ਲੈ ਗਈ। ਜਿਹੜੇ ਲੋਕ ਇਸ ਹਨੇਰੀ ਵਿੱਚ ਦੂਜੇ ਪਾਸੇ ਖੜ ਕੇ ਲੜੇ, ਉਹ ਵੀ ਸਾਡੇ ਨੌਜਵਾਨਾਂ ਵਿੱਚੋਂ ਸੀ। ਸਾਡੇ ਵਰਗਿਆਂ ਨੂੰ ਕਿਤੇ ਨੌਕਰੀਆਂ ਕਰਮਾਂ 'ਚ ਲਿਖੀਆਂ ਸੀ, ਸਾਡੇ ਇੱਧਰ ਆ ਗਈਆਂ ਸੀ, ਦੂਜੇ ਪਾਸੇ ਆ ਖੜੇ, ਆਪਸ ਵਿੱਚ ਹੀ ਲੜਾਈ ਹੋਈ, ਬਾਹਰੋਂ ਨਹੀਂ ਕੋਈ ਆ ਕੇ ਮਰਿਆ। ਪੰਜਾਬ ਦਾ ਹੀ ਨੁਕਸਾਨ ਉਹਦੇ 'ਚ ਹੋਇਆ ਸੀ, ਪੰਜਾਬ ਦਾ ਨੁਕਸਾਨ ਹੀ ਨਸ਼ਿਆਂ 'ਚ ਹੋ ਰਿਹਾ। ਨਸ਼ੇ ਜਿਹੜੇ ਹੈਗੇ ਆ ਇਹ ਜਿਹੜੀ ਪੰਜਾਬ ਦੀ ਪ੍ਰਤੱਖ ਬਰਬਾਦੀ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਆ, ਦਿਖਦਾ ਯੋਗਦਾਨ ਪਾ ਰਹੇ ਆ। ਸਾਹਮਣੇ ਉਜੜਿਆ ਹੋਇਆ ਪੰਜਾਬ ਦਿਸਣ ਲੱਗਿਆ। ਕਈ ਚੀਜ਼ਾਂ ਆਪਾਂ ਨੂੰ ਦਿਖਾਈ ਨਹੀਂ ਦਿੰਦੀਆਂ, ਅਸੀਂ ਉਹਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ। ਹਾਲਾਂਕਿ ਬਹੁਤ ਵੱਡਾ ਨੁਕਸਾਨ ਹੈ, ਪਰ ਜੇ ਇਹ ਨੁਕਸਾਨ ਨਾ ਹੋਇਆ ਹੁੰਦਾ ਤਾਂ ਅੱਜ ਸ਼ਾਇਦ ਅਸੀਂ ਅਜੇ ਹੋਰ 10-20 ਸਾਲ ਨਾ ਜਾਗਦੇ। ਧਰਤੀ ਜਿਹੜੀ ਹੈਗੀ ਹੈ ਉਹਦਾ ਨੁਕਸਾਨ ਹੋਇਆ, ਧਰਤੀ 'ਚ ਜ਼ਹਿਰਾਂ ਪਈਆਂ, ਧਰਤੀ ਤਾਂ ਨਹੀਂ ਚੀਕਾਂ ਮਾਰਦੀ, ਉਹ ਤਾਂ ਬੋਲ ਨਹੀਂ ਸਕਦੀ। ਪਾਣੀ ਅਸੀਂ ਕੱਢ ਲਿਆ, ਜ਼ਹਿਰ ਅਸੀਂ ਪਾਤਾ ਉਤੋਂ ਦੀ, ਉਹ ਕਿਹਦੇ ਅੱਗੇ ਰੋਵੇ? ਸਾਨੂੰ ਪੁੱਤ ਮਰੇ ਤਾਂ ਦਿਸੇ, ਸਾਡੀ ਮਾਂ ਧਰਤੀ ਵੀ ਮਰੀ ਹੋਈ ਹੈ, ਉਹ ਵੀ ਉਹਦੇ ਕਾਤਲ ਵੀ ਅਸੀਂ ਖੁਦ ਬਣੇ ਹੋਏ।
ਇਹ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਵਿੱਚ ਵਿਚਾਰਨੀਆਂ ਪੈਣਗੀਆਂ, ਪਿੰਡਾਂ ਨੂੰ ਵਿਚਾਰਨੀਆਂ ਪੈਣਗੀਆਂ। ਪਿੰਡਾਂ ਤੋਂ ਹੀ ਪੰਜਾਬ ਦੀ ਜਿਹੜੀ ਹੈ, ਜੇ ਬਰਬਾਦੀ ਇਹਨਾਂ ਨੇ ਇਸ ਪਾਸੇ ਤੋਰੀ ਹੈ ਤਾਂ ਆਬਾਦੀ ਦੁਬਾਰਾ ਜਿਹੜਾ ਪੰਜਾਬ ਨੂੰ ਦੁਬਾਰਾ ਅਸੀਂ ਖੜ੍ਹਾ ਕਰਨਾ ਆਪਣੇ ਪੈਰਾਂ ਤੇ, ਉਹ ਪਿੰਡਾਂ ਤੋਂ ਹੀ ਖੜ੍ਹੇ ਹੋਣਾ। ਉਹ ਪਿੰਡਾਂ ਦੀ ਜਾਗਰਤੀ ਨਾਲ ਖੜ੍ਹੇ ਹੋਣਾ, ਉਹ ਪਿੰਡਾਂ ਦੇ ਲੋਕਾਂ ਨੂੰ ਆਪਣੇ ਭਾਈਚਾਰੇ ਪੈਦਾ ਕਰਕੇ ਜਿਹੜਾ ਹੈਗਾ ਉਹਨੂੰ ਦੁਬਾਰਾ ਕਾਇਮ ਕਰਨਾ ਪੈਣਾ। ਇਸ ਘਟਨਾ ਨੂੰ ਲੈ ਲਓ, ਇਹ ਚਾਰ ਪਿੰਡਾਂ ਦੇ ਇਹ ਨੌਜਵਾਨ ਹੈਗੇ ਆ। ਆਪਣੇ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਇੱਥੋਂ ਤੱਕ ਚਲੀ ਗਈ ਹੈ ਕਿ ਅਸੀਂ ਸਾਰੇ ਪਾਰਟੀਆਂ 'ਚ ਵੰਡੇ ਹੋਏ ਆ, ਸਾਰੇ ਧਰਮਾਂ 'ਚ ਵੰਡੇ ਹੋਏ ਆ। ਕਿਸੇ ਵੀ ਕਿਸੇ ਗੱਲ ਤੇ ਹਮੇਸ਼ਾ ਅੱਧੋ ਅੱਧ, ਕੋਈ ਉਧਰ ਖੜ ਗਿਆ, ਕੋਈ ਉਧਰ ਖੜ ਗਿਆ। ਇਸੇ ਗੱਲ ਦਾ ਫਾਇਦਾ ਉਠਾਇਆ ਗਿਆ ਹੁਣ ਤੱਕ। ਠੀਕ ਹੈ, ਮਤਭੇਦ ਰਹਿਣਗੇ, ਇਨਸਾਨ ਫਿਤਰਤ ਆ ਉਹਦੀ, ਉਹਨੇ ਆਪਣੇ ਆਪ ਨੂੰ ਮੋਹਰੀ ਰੱਖਣਾ ਹੁੰਦਾ, ਕਈ ਵਾਰੀ ਗਲਤ ਗੱਲ ਤੇ ਵੀ ਪਹਿਰੇ ਦਿੰਦੇ ਅਸੀਂ, ਪਰ ਨਹੀਂ, ਸਮਾਂ ਉਹ ਹੁਣ ਨਹੀਂ ਹੈਗਾ। ਇਹ ਚੰਗੇ ਸਮੇਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਚੱਲ ਜਾਂਦੀਆਂ, ਜਦੋਂ ਸਮਾਂ ਮਾੜਾ ਹੋਵੇ ਉਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ। ਜਦੋਂ ਬਾਹਰੋਂ ਕੋਈ ਆਣ ਪਵੇ, ਆ ਕੇ ਕੋਈ ਹੋਵੇ ਤਾਂ ਹਮਲਾ ਜਦੋਂ ਕਰਦੇ ਤਾਂ ਸਾਰੇ ਲੋਕ ਇਕੱਠੇ ਹੁੰਦੇ। ਮੈਂ ਦੁਸ਼ਮਣੀਆਂ ਬਾਰੇ ਵੀ ਤੁਹਾਨੂੰ ਦੱਸ ਦਿਆਂ, ਪੰਜਾਬ 'ਚ ਇਹੋ ਜਿਹੀਆਂ ਦੁਸ਼ਮਣੀਆਂ ਹੁੰਦੀਆਂ ਸੀ, ਕਤਲ ਹੋ ਜਾਂਦੇ ਸੀ, ਪਰ ਧੀ ਭੈਣ ਜੇ ਕਿਤੇ ਕੋਈ ਜਾਂਦੀ ਸੀ ਤਾਂ ਉਹ ਰਾਖੀ ਉਹ ਟੱਬਰ ਕਰਦਾ ਸੀ ਜਿਨ੍ਹਾਂ ਨੇ ਦੁਸ਼ਮਣੀ ਕੀਤੀ ਹੁੰਦੀ ਸੀ, ਕਤਲ ਕੀਤੇ ਹੁੰਦੇ ਸੀ। ਕਹਿੰਦੇ ਸੀ ਨਹੀਂ, ਬੰਦਿਆਂ ਦੀ ਲੜਾਈ ਹੈ, ਇਹ ਧੀ ਹੈ ਸਾਡੀ। ਅਸੀਂ ਉਸ ਪੰਜਾਬ ਦੇ ਵਾਸੀ ਹਾਂ। ਅੱਜ ਸਾਨੂੰ ਉੱਥੇ ਵਾਪਸ ਆਉਣਾ ਪੈਣਾ। ਅੱਜ ਸਾਡੀ ਧਰਤੀ ਮਾਂ ਉਜੜ ਗਈ। ਅੱਜ ਤੁਹਾਡੇ ਬੱਚੇ ਜਿਹੜੇ ਹੈਗੇ ਆ ਉਹ ਨਸ਼ਿਆਂ ਦੇ ਵਿੱਚ ਉਜਾੜ ਕੇ ਮਾਰ ਦਿੱਤੇ ਆ। ਹੁਣ ਅਸੀਂ ਅੱਡੋ ਅੱਡ ਨਹੀਂ ਹੋ ਸਕਦੇ, ਹੁਣ ਅਸੀਂ ਧਰਮ ਅੱਡ ਨਹੀਂ ਕਰ ਸਕਦੇ, ਹੁਣ ਅਸੀਂ ਆਪਣੇ ਪਾਰਟੀਆਂ ਅੱਡ ਨਹੀਂ ਕਰ ਸਕਦੇ। ਸਾਡਾ ਪਿੰਡ ਸਾਡੀ ਇੱਕ ਪਾਰਟੀ ਹੈ, ਉਹ ਪਿੰਡ ਹੈ, ਉਹ ਕਿਸੇ ਸਿਆਸੀ ਪਾਰਟੀ ਨਾਲ ਸੰਬੰਧਿਤ ਨਹੀਂ ਹੈਗਾ। ਰਹੋ ਸਾਰੇ ਤੁਰੇ ਫਿਰ, ਹੌਲੀ ਹੌਲੀ ਨਸ਼ਟ ਹੋਊਗਾ ਸਿਸਟਮ, ਇਹ ਐਡੀ ਛੇਤੀ ਨਹੀਂ ਹੋਣਾ। ਪਰ ਉਹਨਾਂ ਨਾਲ ਪਾਰਟੀਆਂ ਨੇ ਆਪਣੇ ਆਪ ਨੂੰ ਦੱਸ ਦਿੱਤਾ ਕਿ ਅਸੀਂ ਤੁਹਾਡੀ ਬਰਬਾਦੀ ਤੋਂ ਇਲਾਵਾ ਤੁਹਾਨੂੰ ਹੋਰ ਕੁਝ ਦਿੱਤਾ ਨਹੀਂ। ਕੋਈ ਜਿਹੜੀ ਡਿਵੈਲਪਮੈਂਟ ਜਿਹੜੀ ਦਿਖਾਈ ਦਿੰਦੀ ਹੈ, ਉਹ ਤੁਸੀਂ ਆਪਣੀ ਜ਼ਮੀਨਾਂ ਦੇ ਵਿੱਚੋਂ, ਉਹਦੇ ਵਿੱਚੋਂ ਜਿਹੜੀ ਫਸਲ ਹੈ ਉਹਨੂੰ ਵੇਚ ਕੇ ਉਹਦੀਆਂ ਬਿਲਕੁਲ ਘੱਟ ਕੀਮਤਾਂ ਵਸੂਲ ਕਰਕੇ ਅੱਜ ਤੁਸੀਂ ਇੱਥੇ ਬੈਠੇ ਹੋ। ਪਰ ਜੇ ਤੁਸੀਂ ਜਾਗਰੂਕ ਹੁੰਦੇ, ਜੇ ਤੁਹਾਡੇ ਕੋਲ ਐਜੂਕੇਸ਼ਨ ਹੁੰਦੀ, ਵਿੱਦਿਆ ਹੁੰਦੀ, ਤਾਂ ਅੱਜ ਇਹ ਧਰਤੀ ਜਿਹੜੀ ਹੈਗੀ ਹੈ ਤੁਹਾਨੂੰ ਪਤਾ ਨਹੀਂ ਕਿੰਨੇ ਗੁਣਾ ਵੱਧ ਪ੍ਰੋਫਿਟ ਦਿੰਦੀ। ਅੱਜ ਵੀ ਆਰਗੈਨਿਕ ਖੇਤੀ ਕਰਨ ਵਾਲੇ ਕੁਝ ਨੌਜਵਾਨ, ਕੁਝ ਲੋਕ ਅਗਾਂਹ ਵਧੂ ਜਿਹੜੇ ਕਿਸਾਨ ਹੈ, ਇੱਕ ਸਾਲ ਵਿੱਚ 22-22 ਫਸਲਾਂ ਦਾ ਸਾਈਕਲ ਚਲਾ ਰਹੇ ਇਸ ਜ਼ਮੀਨ ਦੇ ਵਿੱਚ, 22 ਫਸਲਾਂ ਇੱਕ ਸਾਲ ਦੀਆਂ। ਸਾਨੂੰ ਦੋ ਦੇਤੀਆਂ ਤੇ 10 ਮਹੀਨੇ ਕਹਿੰਦੇ ਤੁਸੀਂ ਵਿਹਲੇ ਆ, ਜਾਓ ਜੀ, ਤੁਸੀਂ ਬੜੇ ਦਾਨੀ ਹੋ, ਤੁਸੀਂ ਲੰਗਰ ਲਾਓ, ਤੁਸੀਂ ਹੁਣ ਆਹ ਕਰੋ, ਤੁਸੀਂ ਜਿਹੜੇ ਪੁਰਾਣਿਆਂ ਯਾਦ ਕਰਿਆ ਜੇ, ਉਹਨਾਂ ਨੂੰ ਨਵਿਆਂ ਦਾ ਨਾ ਵੇਖਿਆ ਜੇ, ਦਿਨ ਮਨਾਈ ਜਾਇਆ ਜੇ, ਜਿਉਂਦਿਆਂ ਦਾ ਧਿਆਨ ਨਾ ਕਰਿਆ ਜੇ, ਇਹਨਾਂ ਨੂੰ ਮਰਨ ਦਿਓ, ਜਦੋਂ ਮਰਨਗੇ ਫਿਰ ਆਪਾਂ ਮਨਾਇਆ ਕਰਾਂਗੇ, ਜਿਉਂਦਿਆਂ ਦਾ ਕੁਝ ਨਹੀਂ ਕਰਦੇ ਅਸੀਂ। ਇਸੇ ਕਰਕੇ ਮੈਂ ਆਪਣੇ ਬਾਰੇ ਵੀ ਕਰਦਾ ਹੁੰਦਾ ਗੱਲ ਵੀ ਸਾਨੂੰ ਸੁਣ ਲਿਆ ਜਾਵੇ, ਅਜੇ ਅਸੀਂ ਜਿਉਂਦੇ ਹਾਂ। ਕਿਉਂ ਅਸੀਂ ਇਸ ਆਦਤ ਨੂੰ ਨਹੀਂ ਤੋੜਦੇ ਕਿ ਜੇ ਕੋਈ ਮਰੂਗਾ ਫਿਰ ਚੰਗਾ ਹੁੰਦਾ, ਉਦੋਂ ਬਿਨਾਂ ਸਾਡੀ ਜਾਗ ਹੀ ਨਹੀਂ ਖੁੱਲਦੀ। ਤੋ ਆਪਾਂ ਅੱਜ ਪਛਾਣੀਏ, ਸਾਡੇ ਗੁਰੂਆਂ ਨੇ ਕੋਈ ਕੁਰਬਾਨੀਆਂ ਦਿੱਤੀਆਂ, ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਛੱਡ ਦਿਓ ਉਸ ਗੱਲ ਨੂੰ, ਅੱਜ ਤੇ ਆ ਜਾਓ। ਅੱਜ ਆਪਾਂ ਕਿੱਥੇ ਖੜੇ ਆਂ? ਕੀ ਸਾਡੇ ਗੁਰੂ ਤੇ ਸਾਡੇ ਸ਼ਹੀਦ ਜਿਹੜੇ ਇਸ ਪੰਜਾਬ ਵਾਸਤੇ ਕੁਰਬਾਨੀਆਂ ਦੇ ਕੇ ਗਏ ਸੀ, ਜਿਹੜਾ ਅਸੀਂ ਖੁਦ ਸਿਸਟਮ ਦੇ ਵਿੱਚ ਵੰਡੀਆਂ ਪਾ ਕੇ ਅੱਡੋ ਅੱਡ ਹੋ ਕੇ ਪੰਜਾਬ ਦਾ ਬੇੜਾ ਗਰਕ ਕਰਕੇ ਬੈਠੇ ਆ ਤੇ ਕਹਿੰਦੇ ਕਿਸੇ ਨੂੰ ਆ ਕਿ ਨੁਕਸਾਨ ਹੋ ਗਿਆ। ਅਸੀਂ ਜ਼ਿੰਮੇਵਾਰ ਹੈ।
ਅੱਜ ਸਾਨੂੰ ਲੋੜ ਜਾਗਣ ਦੀ ਹੈਗੀ ਆ। ਅੱਜ ਸਾਨੂੰ ਜਿਹੜੇ ਹੈਗੇ ਆ ਆਪਣੇ ਜਿਉਂਦੇ ਲੋਕ ਜਿਹੜੇ ਤੁਹਾਡੀ ਕੋਈ ਗੱਲ ਕਰ ਰਹੇ ਤੁਹਾਡੇ ਹੱਕ ਦੀ, ਉਹਨਾਂ ਨੂੰ ਸੁਣਨ ਦੀ ਲੋੜ ਹੈ, ਬਚਾਉਣ ਦੀ ਲੋੜ ਨਹੀਂ। ਅਸੀਂ ਮੰਗਦੇ ਕੁਝ ਨਹੀਂ ਹੈ ਤੁਹਾਡੇ ਤੋਂ, ਰਾਖੀ ਨਹੀਂ ਮੰਗਦੇ ਤੁਹਾਡੇ ਤੋਂ, ਕੋਈ ਹੋਰ ਨਹੀਂ ਕੁਝ ਪੈਸਾ ਮੰਗਦੇ ਵੀ ਹਾਂ ਭਾਈ ਸਾਡੇ ਅਸੀਂ ਤੁਹਾਨੂੰ ਗੱਲਾਂ ਦੱਸਣ ਆਏ ਹਾਂ, ਸਾਨੂੰ ਆਹ ਦਿਓ। ਕੋਈ ਵੋਟ ਨਹੀਂ ਮੰਗਦੇ, ਕੋਈ ਹੋਰ ਕੰਮ ਨਹੀਂ, ਪਰ ਸੁਣ ਲਓ। ਇਹ ਸੁਣਿਆ ਬਹੁਤ ਕੰਮ ਆਊਗਾ। ਸਾਜ਼ਿਸ਼ਾਂ ਬਹੁਤ ਵੱਡੀਆਂ। ਆ ਜਿਹੜਾ ਮੁਕਾਬਲਿਆਂ ਵਾਲਾ ਕੰਮ ਚੱਲਿਆ, ਮੈਂ ਗੱਲ ਤਾਂ ਸ਼ੁਰੂ ਕੀਤੀ ਸੀ ਵੀ ਇਹ ਦੁਬਾਰਾ ਫੇਰ ਸ਼ੁਰੂ ਹੋ ਗਿਆ। ਤੁਹਾਡਾ ਚੀਫ ਮਿਨਿਸਟਰ ਜਿਹੜਾ ਇੱਕ ਬਿਲਕੁਲ ਆਪਾਂ ਮੰਦਬੁੱਧੀ ਬੰਦੇ ਨੂੰ ਬਣਾ ਬੈਠੇ ਆ, ਉਹ ਐਡਵਰਟਾਈਜ਼ਮੈਂਟ ਦੇ ਰਿਹਾ ਟ੍ਰਿਬਿਊਨ ਅੰਗਰੇਜ਼ੀ ਦੇ ਵਿੱਚ, ਬਾਕੀ ਪਤਾ ਨਹੀਂ ਕਿੰਨੇ ਅਖਬਾਰਾਂ 'ਚ ਲੱਗੀ ਹੋਊਗੀ, ਜਿਹਦੇ ਵਿੱਚ ਉਹਨੇ ਸਿਹਰਾ ਲਿਖਿਆ ਆਪਣੇ ਸਿਰ ਤੇ ਲੈਣ ਦਾ ਵੀ ਜਿਹੜਾ ਆਉਣ ਵਾਲੇ ਸਮੇਂ ਵਿੱਚ ਗੈਂਗਸਟਰਾਂ ਨੂੰ ਐਲੀਮੀਨੇਸ਼ਨ ਲਫ਼ਜ਼ ਹੁੰਦਾ, ਖਾਤਮਾ ਕਰ ਦੇ ਹੁੰਦਾ, ਵੀ ਖਾਤਮਾ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਨੇ ਚੱਕ ਲਈ ਹੈ। ਜਿਵੇਂ ਇਹ ਦੁਸ਼ਮਣ ਹੁੰਦੇ, ਜਿਵੇਂ ਇੱਕ ਪਤਾ ਨਹੀਂ ਕਿੱਥੋਂ ਆ ਕੇ ਤੁਹਾਨੂੰ ਲੁੱਟਣ ਆਏ ਹੁੰਦੇ, ਤੁਹਾਡੇ ਹੀ ਪੁੱਤ ਆਪਣੇ ਜਿਹਨੂੰ ਖਤਮ ਕਰਦੇ ਤੂੰ ਸਿਹਰਾ ਲੈ ਰਿਹਾ ਅੱਜ, ਇਹ ਤੇਰੇ ਘਰੇ ਨਹੀਂ ਕੋਈ ਪੁੱਤ ਜੰਮਿਆ, ਜੇ ਜੰਮਿਆ ਹੁੰਦਾ ਫਿਰ ਪੁੱਛਦੇ ਤੈਨੂੰ। ਜਿਨ੍ਹਾਂ ਦੇ ਘਰੇ ਇਹ ਗੈਂਗਸਟਰ ਪੈਦਾ ਹੋਏ ਆ ਉਹਨਾਂ ਤੋਂ ਪੁੱਛੋ, ਉਹ ਜਦੋਂ ਸਰੀਰ ਬੰਨੇ ਸੀ, ਜਦੋਂ ਬੱਚੇ ਪੈਦਾ ਹੋਏ ਸੀ, ਉਦੋਂ ਪਤਾ ਸੀ ਇਹ ਗੈਂਗਸਟਰ ਬਣਨਗੇ? ਇਹ ਟੈਲੈਂਟਡ ਯੂਥ ਹੈ, ਮੈਂ ਕਹਿੰਦਾ ਹੁੰਦਾ ਇਹ ਯੋਗ ਯੂਥ ਸੀ, ਜਿਹੜੇ ਮਤਲਬ ਵੱਧ ਬੁੱਧੀ ਵਾਲੇ, ਵੱਧ ਸਮਰੱਥਾ ਵਾਲੇ, ਜਿਨ੍ਹਾਂ ਨੂੰ ਸਹੀ ਜਗ੍ਹਾ ਨਹੀਂ ਮਿਲੀ, ਸਹੀ ਐਜੂਕੇਸ਼ਨ ਨਹੀਂ ਮਿਲੀ, ਉਹ ਇਸ ਪਾਸੇ ਤੁਰੇ। ਆਮ ਹੁੰਦੇ ਤਾਂ ਆਮ ਘਰਾਂ 'ਚ ਉਹਨੇ ਜਿੰਨੇ ਕੁ ਐਵਰੇਜ ਲੋਕ ਹੈ ਉੱਥੇ ਹੁੰਦੇ, ਜਿਹੜੇ ਵੀ ਭਾਵੇਂ ਉਹ ਚੰਗੇ ਪਾਸੇ ਜਾਣ ਭਾਵੇਂ ਮਾੜੇ ਪਾਸੇ ਜਾਣ, ਉਹ ਐਕਸਟਰਾ ਬੁੱਧੀ ਦੇ ਮਾਲਕ ਲੋਕ ਹੁੰਦੇ। ਤੋ ਇਹ ਕਿਉਂ ਗਏ? ਕਿਉਂਕਿ ਅਸੀਂ ਉਹਨੂੰ ਸਹੀ ਪਲੇਟਫਾਰਮ ਪ੍ਰੋਵਾਈਡ ਨਹੀਂ ਕੀਤਾ ਤੇ ਹੁਣ ਇਹਨਾਂ ਨੂੰ ਮਾਰ ਦਈਏ ਅਸੀਂ। ਇਹ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ ਬਹੁਤ ਏਜੰਸੀਆਂ ਦੀਆਂ ਡੂੰਘੀਆਂ, ਜਿਹੜੀਆਂ ਮਤਲਬ ਇੱਥੇ ਗੱਲਾਂ ਕਿ ਜੇ ਮੈਂ ਕਰੂੰਗਾ ਤਾਂ ਬਹੁਤ ਉੱਤੋਂ ਦੀ ਟੱਪ ਜਾਣਗੀਆਂ, ਪਰ ਜਿਹੜੇ ਲੋਕ ਸਮਝਦੇ ਆ ਉਹਨਾਂ ਨੂੰ ਤਕਲੀਫ ਹੈ ਸਾਡੇ ਵਰਗਿਆਂ ਨੂੰ। ਅੱਜ ਅਸੀਂ ਵੀ ਉਮਰ ਦੇ ਉਸ ਪੜਾਅ ਤੇ ਬੈਠੇ ਆ। ਮੈਂ ਇਸ ਮਹਿਕਮੇ ਦੀ ਨੌਕਰੀ ਕੀਤੀ, ਅਸੀਂ ਬਹੁਤ ਕੁਝ ਵੇਖਿਆ। ਜਿਸ ਟਾਈਮ ਦੀਆਂ ਮੈਂ ਗੱਲਾਂ ਸੁਣਾ ਰਿਹਾ ਤੁਹਾਨੂੰ, ਉਹ ਸਾਡੇ ਵਿੱਚ ਹੀ ਟੱਪਿਆ। ਜਦੋਂ ਭਰਤੀ ਨਹੀਂ ਹੋਈ ਸੀ ਉਦੋਂ ਅਸੀਂ ਵੀ ਪੀਲੇ ਪਟਕੇ ਬੰਨ੍ਹ ਕੇ ਦਾੜੀਆਂ ਫੁੱਟਦੀਆਂ ਸੀ, ਅਸੀਂ ਵੀ ਥਾਣਿਆਂ ਦੇ ਵਿੱਚ ਫੜੇ ਰਹੇ ਹਾਂ, ਕਿਉਂਕਿ ਰੌ ਚੱਲਦਾ ਸੀ, ਉਹ ਸਮਾਂ ਚੱਲਦਾ ਸੀ, ਇਹ ਜਿਹਾ ਲੱਗਦਾ ਸੀ ਵੀ ਹਾਂ ਸਾਰਾ ਕੁਝ ਉਵੇਂ ਹੋਇਆ ਹੈ। ਤੋ ਇਸ ਕਰਕੇ ਇਹਨਾਂ ਚੀਜ਼ਾਂ ਦੇ ਗਵਾਹ ਲੋਕ ਜਿਹੜੇ ਹੈਗੇ ਆ ਉਹ ਬੋਲਣ ਨੂੰ ਤਿਆਰ ਨਹੀਂ ਹੈਗੇ। ਸਿਰਫ ਵੱਖਰੀ ਗੱਲ ਮੇਰੇ ਵਰਗੇ 'ਚ ਇਹੀ ਹੈ ਕਿ ਅਸੀਂ ਗੱਲ ਦੱਸਦੇ ਹਾਂ ਕਿਆ ਹੋਇਆ ਸੀ, ਇਹ ਦੁਬਾਰਾ ਹੋਣ ਦੀ ਤਿਆਰੀ ਹੋ ਰਹੀ ਹੈ। ਤੁਹਾਡੀ ਧਰਤੀ ਦੀ ਪ੍ਰੋਬਲਮ ਹੈ, ਤੁਹਾਡੀ ਜ਼ਮੀਨਾਂ ਖੋਹਣੀ ਹੈ, ਤੁਹਾਡੀਆਂ ਸਾਜ਼ਿਸ਼ਾਂ ਨਾਲ ਤੁਹਾਨੂੰ ਗਰੀਬ ਰੱਖਣਾ ਹੈ। ਗਰੀਬੀ ਹਟਾਓ ਵਾਲਾ ਨਾਰਾ ਨਹੀਂ ਇੱਥੇ ਚੱਲਦਾ, ਇੱਥੇ ਗਰੀਬ ਹਟਾਓ ਹੈ। ਗਰੀਬ ਰਹਿਣਾ ਚਾਹੀਦਾ ਤਾਂ ਕਿ ਇਹ ਲੋਕ ਪੁੰਨਦਾਨ ਕਰ ਸਕਣ, ਇਹ ਲੋਕ ਮੁਫਤ ਦੀਆਂ ਚੀਜ਼ਾਂ ਐਲਾਨ ਕਰ ਸਕਣ। ਪੰਜਾਬ ਦੇ ਲੋਕਾਂ ਵਿੱਚ ਜੇ ਕੋਈ ਮੁਫਤ ਦੀ ਐਲਾਨ ਕਰਦਾ, ਸਾਡੇ ਲੋਕ ਜੇ ਕਣਕ ਦੀ ਰੋਟੀ ਖਾਂਦੇ ਤੇ ਜੁੱਤੀ ਕਿਉਂ ਨਹੀਂ ਲਾਉਂਦੇ? ਅਸੀਂ ਭਿੱਖ ਮੰਗੇ ਆ। ਇੱਕ ਪਾਸੇ ਤਾਂ ਅਸੀਂ ਕਹਿੰਦੇ ਦਾਨੀ ਅਸੀਂ ਹਰ ਥਾਂ ਜਿਹੜੀ ਹੈਗੀ ਹੈ ਲੰਗਰ ਲਾਉਣ ਵਾਸਤੇ, ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚਦੇ ਦੀਨ ਦੱਖਣ ਦੁਨੀਆ ਟੱਪ ਕੇ, ਤੇ ਜਦੋਂ ਤੁਹਾਡੇ ਆਪਣੇ ਘਰੇ ਹੈ ਤੁਹਾਨੂੰ 1000 ਰੁਪਇਆ ਤੁਹਾਡੀ ਲੇਡੀਜ਼ ਵਾਸਤੇ ਐਲਾਨ ਕਰਦੇ ਆ, ਉਹ ਭਾਈ ਇਹਨੂੰ ਜੁੱਤੀਆਂ ਨਾ ਮਾਰੀਆਂ ਹੁੰਦੀਆਂ ਅਸੀਂ ਜਿਹੜਾ ਜਿਹਦੇ ਉਹਨੇ ਐਲਾਨ ਕੀਤਾ ਸੀ ਵੀ ਆਹ ਤੁਹਾਡੀਆਂ ਲੇਡੀਜ਼ ਨੂੰ 1000-1000 ਰੁਪਇਆ ਦੇਵਾਂਗੇ, ਸੁਣ ਕਿਵੇਂ ਲਿਆ ਸੀ? ਧਰਤੀ ਨੇ ਥਾਂ ਕਿਵੇਂ ਦਿੱਤੀ ਤੁਹਾਨੂੰ? ਤੇ ਅੱਜ ਵੀ ਮੰਗਦੇ ਆ, ਅੱਜ ਵੀ ਕਹਿੰਦੇ ਜੀ ਵਾਅਦਾ ਪੂਰਾ ਨਹੀਂ ਕੀਤਾ। ਕੀ ਉਹ 1000 ਰੁਪਇਆ ਨਾ ਤੁਹਾਡੇ ਘਰ ਚੱਲਣਗੇ? ਤੁਹਾਨੂੰ ਸ਼ਰਮ ਨਾ ਆਊਗੀ 1000 ਰੁਪਏ ਲੈਣ ਲੱਗੇ ਨੂੰ?
ਆਹ ਲੋਕ ਐ ਅਸੀਂ। ਤੋ ਇਹ ਦੇਖਣਾ ਪਊਗਾ ਆਪਾਂ ਨੂੰ, ਆਪਾਂ ਕਿਉਂ ਅਸੀਂ ਆਪਣੇ ਕਿਰਦਾਰ, ਸਮਾਜ ਕਿਉਂ ਤੋੜ ਲਿਆ ਸਾਂ? ਅਸੀਂ ਸਮਾਜ ਤੋੜਨ ਕਰਕੇ ਅੱਜ ਇਸ ਹਾਲਤ ਤੇ ਪਹੁੰਚੇ ਹੋਏ ਹਾਂ। ਸਮਾਜ ਜੋੜਨਾ ਪਊਗਾ। ਕਿਸੇ ਨੇ ਬਾਹਰੋਂ ਆ ਕੇ ਤੁਹਾਡੀ ਮਦਦ ਨਹੀਂ ਕਰਨੀ, ਕਿਸੇ ਨੇ ਵੀ। ਸਾਡੇ ਵਰਗੇ ਲੋਕਾਂ ਨੂੰ ਵੀ ਭੁਲੇਖੇ 'ਚ ਨਾ ਰਿਹਾ ਜੇ ਅੱਜ ਸਾਡੇ ਤਾਂ ਝੂਠ ਮਾਰਨਾ ਆਉਂਦਾ ਹੀ ਨਹੀਂ। ਬੜੇ ਮੈਨੂੰ ਕਹਿੰਦੇ ਤੁਸੀਂ ਥੋੜੇ ਡਿਪਲੋਮੈਟ ਹੋਵੋ ਜੀ, ਤੁਸੀਂ ਐਂ ਗੱਲ ਕਰਿਆ ਕਰੋ ਜੀ ਲੋਕਾਂ ਨੂੰ ਸਮਝ ਆਵੇ। ਮੈਂ ਕਿਹਾ ਨਾ ਆਵੇ ਸਮਝ, ਮੈਂ ਗੱਲ ਸਮਝਾ ਕੇ ਕੀ ਲੈਣੀ ਹੈ? ਮੈਂ ਤਾਂ ਆਪਣੀ ਗੱਲ ਆਪਣੇ ਹਿਰਦੇ ਦੀ ਦੱਸਣੀ ਹੈ ਵੀ ਇੱਥੇ ਇਹਨਾਂ ਸਟੇਜਾਂ ਤੇ ਖੜ ਕੇ ਕਿਸੇ ਬੰਦੇ ਨੇ ਤੁਹਾਨੂੰ ਕੁਝ ਨਹੀਂ ਦੇਣਾ। ਜਿੱਦੇ ਜਾਗੋਗੇ ਉਦੇ ਹੀ। ਅਸੀਂ ਕਿਤੇ ਕੱਲ ਨੂੰ ਕਿਸੇ ਕਰਮਾਂ 'ਚ ਲਿਖਿਆ ਹੋਵੇ, ਕੋਈ ਇਹੋ ਜਿਹੀ ਪੋਜੀਸ਼ਨ 'ਚ ਵੀ ਕਦੇ ਹੋਈਏ, ਤਾਂ ਗੱਲ ਆਹੀ ਕਹੀ ਜਾਊਗੀ ਜਿਹੜੀ ਅੱਜ ਕਹਿ ਰਹੇ ਆ। ਤੁਹਾਨੂੰ ਬਚਾਉਣਾ ਪੈਣਾ ਆਪਦੇ ਆਪ ਨੂੰ। ਉਦੋਂ ਵੀ ਤੁਹਾਨੂੰ ਹੀ ਕਹਾਂਗੇ। ਉਦੋਂ ਅੱਜ ਜੇ ਕੋਈ ਪਾਵਰ ਹੁੰਦੀ, ਅੱਜ ਜੇ ਸਰਕਾਰ ਚਾਹਵੇ ਇਹ ਉਹੀ ਗੱਲਾਂ ਜਿਹੜੀਆਂ ਹੈਗੀਆਂ ਇੰਪਲੀਮੈਂਟ ਕਰਵਾ ਸਕਦੀ, ਕਿਉਂਕਿ ਉਹਨਾਂ ਕੋਲ ਪਾਵਰ ਹੈ। ਤੁਹਾਨੂੰ ਦੱਸਿਆ ਜਾ ਸਕਦਾ ਭਾਈ ਨਹੀਂ ਹੈ, ਆਹ ਫਸਲਾਂ ਦਾ ਚੱਕਰ ਐਂ ਤੋੜੋ, ਸਾਨੂੰ ਕਿਸੇ ਸੈਂਟਰ ਦੀ ਲੋੜ ਨਹੀਂ, ਅਸੀਂ ਆਹ ਚੀਜ਼ਾਂ ਆਪਣੇ ਵਾਸਤੇ ਬੀਜਾਂਗੇ, ਆਹ ਸਾਨੂੰ ਜਿਹੜਾ ਹੈਗਾ ਸਾਡੇ ਬਾਰਡਰ ਖੋਲੋ। ਤੁਸੀਂ ਵਪਾਰੀ ਵਾਸਤੇ ਸਭ ਕੁਝ ਕੀਤਾ ਹੋਇਆ, ਇਹ ਬਾਰਡਰ ਕਿਉਂ ਬੰਦ ਕੀਤਾ ਹੋਇਆ? ਸਾਡਾ ਇੱਥੋਂ ਦਾ ਕੋਈ ਚੀਜ਼, ਇੱਕ ਆਲੂ ਵੀ ਜੇ ਲਾਹੌਰ ਭੇਜਣਾ ਤਾਂ 8000 10,000 ਕਿਲੋਮੀਟਰ ਸਫ਼ਰ ਕਰਕੇ ਪਹਿਲਾਂ ਕਰਾਚੀ ਜਾਊਗਾ, ਫਿਰ ਇਸਲਾਮਾਬਾਦ ਘੁੰਮ ਕੇ ਆਊਗਾ, ਤੇ ਜਿਹੜਾ ਇੱਥੋਂ 50-100 ਕਿਲੋਮੀਟਰ ਜਾ ਸਕਦੇ ਆ। ਇਹ ਸਾਜ਼ਿਸ਼ਾਂ ਤੁਹਾਡੇ ਵਾਸਤੇ, ਇਹ ਉਹਨਾਂ ਵਾਸਤੇ। ਇਹ ਜਿਹੜੇ ਹਾਈਵੇ ਬਣੀ ਜਾਂਦੇ, ਮੈਂ ਕਿ ਦੱਸਦਾ ਹੁੰਦਾ, ਇਹ ਹਾਈਵੇ ਵਪਾਰ ਵਾਸਤੇ ਬਣ ਰਹੇ, ਵਪਾਰੀਆਂ ਵਾਸਤੇ ਬਣ ਰਹੇ, ਤੁਹਾਡੇ ਵਾਸਤੇ ਨਹੀਂ ਬਣ ਰਹੇ। ਇਹ ਏਅਰਪੋਰਟ ਬਣ ਗਏ ਆ, ਇਹ ਵਪਾਰ ਵਾਸਤੇ ਬਣਨੇ, ਤੋਂ ਜਹਾਜ਼ ਉੱਡਣਗੇ, ਤੁਹਾਡੀਆਂ ਸਬਜ਼ੀਆਂ ਲੈ ਕੇ, ਤੁਹਾਡੇ ਹੋਰ ਜਿਹੜਾ ਉਪਜਾਂ ਜਿਹੜੀਆਂ ਇੱਥੋਂ ਹੋਣੀਆਂ ਲੈ ਕੇ, ਉਦੋਂ ਵੇਖਿਆ ਕਰਾਂਗੇ ਉੱਠ ਕੇ ਵੀ ਸਾਨੂੰ ਪਤਾ।
Subscribe to One India channel and never miss an update.